ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਆਮ ਲੋਕਾਂ ਨੂੰ ਸਹੂਲਤ ਦੇਣ ਹਿੱਤ ਜਿਹੜੇ ਹੈ ਬਿਨਾਂ ਉਹ ਡਰ ਭੈ ਤੋਂ, ਲਾਲਚ ਤੋਂ ਵੋਟ ਪਾਉਣ, ਉਹਨਾਂ ਸਾਰਿਆਂ ਬਾਰੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰ ਚੁੱਕੇ ਹਾਂ। ਇੱਕ ਸੌ ਨੱਬੇ ਦੇ ਨੱਬੇ ਲਈ ਸਾਡੇ ਕੋਲ ਪੋਲਿੰਗ ਪਾਰਟੀਆਂ ਮੌਜੂਦ ਹਨ ਤੇ ਉਹ ਜਿਹੜੀਆਂ ਅੱਜ ਤਕਰੀਬਨ ਬਾਰਾਂ ਵਜੇ ਤੋਂ ਪਹਿਲਾਂ ਚਲੇ ਜਾਣਗੀਆਂ ਤੇ ਬੂਥ ਸਥਾਪਿਤ ਕਰ ਲੈਣਗੀਆਂ। ਹਾਂ, ਇੱਥੇ ਅਸੀਂ ਪੋਲਿੰਗ ਪਾਰਟੀਆਂ ਦੇ ਬੈਠਣ ਲਈ ਬੜੇ ਅੱਛੇ ਇੰਤਜ਼ਾਮ ਕੀਤੇ ਹੋਏ। ਇੱਥੋਂ ਤੱਕ ਛੂਟ ਦਿੱਤੀ ਹੋਈ ਉੱਥੇ ਜਿਹੜਾ ਸਾਡਾ ਮੌਜੂਦ ਬੀ ਐਲ ਓ ਹੈ ਜਾਂ ਨੋਡਲ ਅਫਸਰ ਹੈ ਵੀ ਜੇ ਕੋਈ ਚੀਜ਼ ਦੀ ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ ਵੀ ਕੋਈ ਲੋੜ ਹੈ, ਉਹਨੇ ਉਹਨਾਂ ਨੂੰ ਪੂਰੀ ਕਰਕੇ ਦੇਣੀ ਹੈ।
ਪਿਛਲੇ ਪੰਜ ਦਿਨ ਤੋਂ ਅਸੀਂ ਲਗਾਤਾਰ ਸੈਂਟਰ ਤੇ ਜਿਹੜਾ ਜਿੱਥੇ ਆ ਆਪਣਾ ਸਟਰੋਂਗ ਰੂਮ ਹੈ, ਇਹ ਤੋਂ ਇਲਾਵਾ ਜਿੰਨੇ ਸਾਡੇ ਪੋਲਿੰਗ ਬੂਥ ਬਣੇ ਨੇ, ਹਰ ਤਰ੍ਹਾਂ ਦਾ ਅਰੇਂਜਮੈਂਟ ਜਿਹੜਾ ਅਸੀਂ ਵੋਟਰ ਦੇ ਲਈ ਕੀਤਾ ਹੈ। ਸੁਵਿਧਾ ਹਰ ਇੱਕ ਦਿੱਤੀ ਹੋਈ ਹੈ। ਤੁਸੀਂ ਦੇਖੋ ਪਿੱਛੇ ਇੱਥੇ ਵੀ ਸਾਰੇ ਅਰੇਂਜਮੈਂਟਸ ਕੀਤੇ ਹੋਏ ਨੇ, ਟੈਂਟ ਲੱਗੇ ਆ ਬਕਾਇਦਾ, ਕੂਲਰ, ਪੱਖੇ, ਪਾਣੀ ਦਾ ਅਰੇਂਜਮੈਂਟ, ਖਾਣ ਪੀਣ ਦਾ ਅਰੇਂਜਮੈਂਟ ਸਾਰਾ ਕੀਤਾ ਹੋਇਆ ਹੈ। ਤੇ ਇਹਦੇ ਵਿੱਚ ਇਹ ਸਾਰਾ ਕੁਝ ਇਸ ਲਈ ਕੀਤਾ ਹੈ ਮੇਨ ਕਿ ਇਹ ਜਿਹੜੀ ਲੋਕਤੰਤਰ ਹੈ, ਇਹਦੇ ਵਿੱਚ ਜਿਹੜਾ ਵੋਟਰ ਦਾ ਇਹ ਅਧਿਕਾਰ ਹੈ, ਉਹਨਾਂ ਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਫਿਊਚਰ ਹੈ, ਸਾਡਾ ਸਾਰਿਆਂ ਦਾ ਫਿਊਚਰ ਹੈ।
ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਆਮ ਲੋਕਾਂ ਨੂੰ ਸਹੂਲਤ ਦੇਣ ਹਿੱਤ ਜਿਹੜੇ ਹੈ ਬਿਨਾਂ ਉਹ ਡਰ ਭੈ ਤੋਂ, ਲਾਲਚ ਤੋਂ ਵੋਟ ਪਾਉਣ, ਉਹਨਾਂ ਸਾਰਿਆਂ ਬਾਰੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰ ਚੁੱਕੇ ਹਾਂ। ਜਿੱਥੋਂ ਤੱਕ ਪੋਲਿੰਗ ਪਾਰਟੀਆਂ ਦਾ ਹੈਗਾ, ਸਾਡੇ ਕੋਲ ਟੋਟਲ ਇੱਕ ਸੌ ਨੱਬੇ ਬੂਥ ਹੈ। ਇੱਕ ਸੌ ਨੱਬੇ ਦੇ ਨੱਬੇ ਲਈ ਸਾਡੇ ਕੋਲ ਪੋਲਿੰਗ ਪਾਰਟੀਆਂ ਮੌਜੂਦ ਹਨ ਤੇ ਉਹ ਜਿਹੜੀਆਂ ਅੱਜ ਤਕਰੀਬਨ ਬਾਰਾਂ ਵਜੇ ਤੋਂ ਪਹਿਲਾਂ ਚਲੇ ਜਾਣਗੀਆਂ ਤੇ ਬੂਥ ਸਥਾਪਿਤ ਕਰ ਲੈਣਗੀਆਂ। ਹਾਂ, ਇੱਥੇ ਅਸੀਂ ਪੋਲਿੰਗ ਪਾਰਟੀਆਂ ਦੇ ਬੈਠਣ ਲਈ ਬੜੇ ਅੱਛੇ ਇੰਤਜ਼ਾਮ ਕੀਤੇ ਹੋਏ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ ਤੇ ਪੋਲਿੰਗ ਬੂਥ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਜਿਹੜਾ ਹੈ ਕਿ ਲੂ ਤੋਂ ਬਚਣ ਲਈ ਤੇ ਬਾਕੀ ਉਹਨਾਂ ਦੇ ਰਹਿਣੇ, ਖਾਣੇ ਪੀਣੇ ਦੇ ਜਿਹੜੇ ਹੈ ਮੁਕੰਮਲ ਇੰਤਜ਼ਾਮਾਤ ਕੀਤੇ ਹੋਏ ਆ। ਇੱਥੋਂ ਤੱਕ ਛੂਟ ਦਿੱਤੀ ਹੋਈ ਉੱਥੇ ਜਿਹੜਾ ਸਾਡਾ ਮੌਜੂਦ ਬੀ ਐਲ ਓ ਹੈ ਜਾਂ ਨੋਡਲ ਅਫਸਰ ਹੈ ਵੀ ਜੇ ਕੋਈ ਚੀਜ਼ ਦੀ ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ ਵੀ ਕੋਈ ਲੋੜ ਹੈ, ਉਹਨੇ ਉਹਨਾਂ ਨੂੰ ਪੂਰੀ ਕਰਕੇ ਦੇਣੀ ਹੈ।
ਪਹਿਲੀ ਵਾਰੀ ਕੋਈ ਵੋਟ ਪੋਲਿੰਗ ਕਰ ਰਿਹਾ ਹੈਗਾ, ਉਹਨਾਂ ਨੂੰ ਕਿਸ ਤਰ੍ਹਾਂ ਦਾ ਮੋਟੀਵੇਟ?
ਹਾਂ, ਜਿਹੜਾ ਵੀ ਪਹਿਲੀ ਵਾਰੀ, ਸਾਡੇ ਕੋਲ ਕੱਲ੍ਹ ਵੀ ਕੋਈ ਸੰਸਥਾਵਾਂ ਆਈ ਸੀਗੀਆਂ, ਜਿਹੜੇ ਪਹਿਲੀ ਵਾਰੀ ਵੋਟ ਵੋਟ ਕਰ ਰਹੇ, ਹੋ ਸਕਦਾ ਉਹ ਸੰਸਥਾਵਾਂ ਆਪਣੇ ਪੱਧਰ ਤੇ ਉਹਨਾਂ ਨੂੰ ਕੁਛ ਨਾ ਕੁਛ ਬੂਟੇ ਦੇ ਕੇ ਜਿਹੜੇ ਹੈ ਸਨਮਾਨਿਤ ਕਰਨਗੇ ਤਾਂ ਜੋ ਵਾਤਾਵਰਨ ਨੂੰ ਹਰਾ ਕੀਤਾ ਜਾ ਸਕੇ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ ਇਹ?
ਮੈਂ ਇਹੀ ਕਹੂੰਗਾ ਕਿ ਜਿਹੜੇ ਹਰ ਇੱਕ ਵੋਟਰ ਜਿਹਦੀ ਵੋਟ ਬਣੀ ਹੋਈ ਹੈ, ਉਸ ਨੂੰ ਵੋਟ ਪਾਉਣ ਲਈ ਬੂਥ ਤੇ ਜ਼ਰੂਰ ਜਾਣਾ ਚਾਹੀਦਾ ਹੈ ਤੇ ਇਹ ਜਿਹੜੀ ਵੋਟ ਹੈ ਉਹ ਇਹ ਤੁਹਾਡਾ ਨਾ ਮਤਲਬ ਅਧਿਕਾਰ ਹੈ, ਇਹਦੀ ਵਰਤੋਂ ਕਰਨੀ ਹੀ ਚਾਹੀਦੀ ਹੈ ਤੇ ਇਹ ਜਿਹੜੀ ਵਰਤੋਂ ਹੈ ਬਿਨਾਂ ਡਰ ਭੈ ਤੇ ਲਾਲਚ ਤੋਂ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਇੱਕ ਅੱਛਾ ਲੋਕਤੰਤਰ ਜਿਹੜਾ ਹੈ ਉਹ ਸਿਰਜ ਸਕੀਏ।
ਜਿਵੇਂ ਐਸਡੀਐਮ ਸਾਹਿਬ ਨੇ ਤੁਹਾਨੂੰ ਪਹਿਲੇ ਬਰੀਫ ਕੀਤਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਿਛਲੇ ਪਿਛਲੇ ਪੰਜ ਦਿਨ ਤੋਂ ਅਸੀਂ ਲਗਾਤਾਰ ਸੈਂਟਰ ਤੇ ਜਿਹੜਾ ਜਿੱਥੇ ਆ ਆਪਣਾ ਸਟਰੋਂਗ ਰੂਮ ਹੈ, ਇਹ ਤੋਂ ਇਲਾਵਾ ਜਿੰਨੇ ਸਾਡੇ ਪੋਲਿੰਗ ਬੂਥ ਬਣੇ ਨੇ, ਹਰ ਤਰ੍ਹਾਂ ਦਾ ਅਰੇਂਜਮੈਂਟ ਜਿਹੜਾ ਅਸੀਂ ਵੋਟਰ ਦੇ ਲਈ ਕੀਤਾ ਹੈ। ਉਸ ਤੋਂ ਇਲਾਵਾ ਜਿੰਨੇ ਬੂਥ ਨੇ ਇੱਥੇ, ਪਾਰਟੀ ਜਿਹੜੀ ਅਸੀਂ ਡਿਸਪੈਚ ਕਰ ਦੇਣੀ ਆ ਬਾਰਾਂ ਵਜੇ ਤੱਕ ਲਾ ਕੇ ਡਿਊਟੀਆਂ।
ਬਾਕੀ ਸੁਵਿਧਾ ਹਰ ਇੱਕ ਦਿੱਤੀ ਹੋਈ ਹੈ। ਤੁਸੀਂ ਦੇਖੋ ਪਿੱਛੇ ਇੱਥੇ ਵੀ ਸਾਰੇ ਅਰੇਂਜਮੈਂਟਸ ਕੀਤੇ ਹੋਏ ਨੇ, ਟੈਂਟ ਲੱਗੇ ਆ ਬਕਾਇਦਾ, ਕੂਲਰ, ਪੱਖੇ, ਪਾਣੀ ਦਾ ਅਰੇਂਜਮੈਂਟ, ਖਾਣ ਪੀਣ ਦਾ ਅਰੇਂਜਮੈਂਟ ਸਾਰਾ ਕੀਤਾ ਹੋਇਆ ਹੈ। ਤੇ ਇਹਦੇ ਵਿੱਚ ਇਹ ਸਾਰਾ ਕੁਝ ਇਸ ਲਈ ਕੀਤਾ ਹੈ ਮੇਨ ਕਿ ਇਹ ਜਿਹੜੀ ਲੋਕਤੰਤਰ ਹੈ, ਇਹਦੇ ਵਿੱਚ ਜਿਹੜਾ ਵੋਟਰ ਦਾ ਇਹ ਅਧਿਕਾਰ ਹੈ, ਉਹਨਾਂ ਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਫਿਊਚਰ ਹੈ, ਸਾਡਾ ਸਾਰਿਆਂ ਦਾ ਫਿਊਚਰ ਹੈ। ਇਸ ਲਈ ਮੇਰੀ ਇਹ ਰਿਕੁਐਸਟ ਵੀ ਹੈ ਸਾਰਿਆਂ ਨੂੰ, ਬਿਨਾਂ ਕਿਸੇ ਡਰ ਭੈ ਦੇ ਉਹ ਆਪਣੀ ਇਸ ਜਿਹੜਾ ਇਹ ਉਹਨਾਂ ਦਾ ਅਧਿਕਾਰ ਹੈ, ਉਹਦੀ ਹਰ ਹਾਲਤ 'ਚ ਵਰਤੋਂ ਕਰਨ। ਇਹਦੇ 'ਚ ਕੋਈ ਢਿੱਲ ਮੱਠ ਜਾਂ ਲਾਪਰਵਾਹੀ ਟਾਈਪ ਜਾਂ ਸੁਸਤੀ ਨਾ ਦਿਖਾਉਣ ਵੀ ਚਲੋ ਕੋਈ ਗੱਲ ਨਹੀਂ ਜੇ ਨਹੀਂ ਪਾਈ ਵੋਟ। ਹੰਡਰਡ ਪਰਸੈਂਟ ਬੰਦੇ ਨੂੰ ਜਾ ਕੇ ਆਪਦੀ ਵੋਟ ਪਾਣੀ ਚਾਹੀਦੀ ਹੈ, ਆਪਦੇ ਫਿਊਚਰ ਬਣਾਉਣਾ ਚਾਹੀਦਾ ਹੈ, ਤਾਂ ਕਿ ਇਹ ਜਿਹੜਾ ਸਾਡਾ ਡੈਮੋਕ੍ਰੇਸੀ ਦਾ ਪਰਵ ਹੈ, ਇਹ ਪੂਰਾ ਕਾਮਯਾਬ ਹੋਵੇ।
ਇੱਕ ਬੂਥ ਦੇ ਉੱਤੇ ਕਿੰਨੇ ਸੁਰੱਖਿਆ ਅਹ, ਕਰਮੀ ਲਾਏ ਗਏ ਹੈਗੇ ਆ ਤਾਂ ਜੋ ਕਿਸੇ ਨੂੰ ਕੋਈ ਡਰ ਪੈ
ਉਹ ਉਹਦੇ 'ਚ ਸ਼੍ਰੀਮਾਨ ਜੀ ਇਸ ਤਰ੍ਹਾਂ ਹੈ, ਹਰ ਜਿਹੜਾ ਸਾਡੇ ਬੂਥ ਹੈ, ਮੈਂ ਤੇ ਐਸਡੀਐਮ ਸਾਹਿਬ ਨੇ ਅਸੀਂ ਉਹਨਾਂ ਦੀ ਇੱਕ ਵਲਨਰੇਬਿਲਟੀ ਹੁੰਦੀ ਹੈ, ਉਹ ਮੈਪਿੰਗ ਹੈ, ਉਹ ਅਸੀਂ ਕੀਤੀ ਹੋਈ ਹੈ। ਇੱਕ ਸੌ ਨੱਬੇ ਬੂਥਾਂ ਦੇ ਵਿੱਚੋਂ ਸਾਡੇ ਪਚਾਸੀ ਬੂਥ ਸਾਡੇ ਇਦਾਂ ਦੇ ਜਿਹੜੇ ਅਸੀਂ ਵਲਨਰੇਬਲ ਹੈ। ਉਹ ਸਾਨੂੰ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਇੱਕ ਨੋਰਮ ਮਿਲਿਆ ਹੋਇਆ ਹੈ। ਨੋਰਮ ਦੇ ਮੁਤਾਬਕ ਅਸੀਂ ਉੱਥੇ ਫੋਰਸ ਪਲੱਸ ਸਾਡੇ ਸਿਵਲ ਦੇ ਜਿਹੜਾ ਸਟਾਫ ਹੈ ਜੀ ਡਿਪਲੋਏ ਕੀਤਾ ਹੋਇਆ।
ਕੋਈ ਸੰਵੇਦਨਸ਼ੀਲ ਬੂਥ ਵੀ ਹੈਗੇ ਆ ਇਸ ਤਰ੍ਹਾਂ ਦੇ?
ਆਹ ਵਲਨਰੇਬਲ ਜਿਹੜਾ ਕਿਹਾ ਮੈਂ, ਇਹ ਸੰਵੇਦਨਸ਼ੀਲ ਹੀ ਹੈ। ਪਚਾਸੀ ਜਿਹੜੇ ਹੈ ਨਾ ਜੀ, ਇਹ ਸੰਵੇਦਨਸ਼ੀਲ ਹੀ ਹੈ।